ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਗੱਲ ਕਰੀਏ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਸਿਆਸਤ ਜਿਹੜੀ ਹੈ ਬਹੁਤ ਜ਼ਿਆਦਾ ਗਰਮਾਂਦੀ ਹੋਈ ਨਜ਼ਰ ਆ ਰਹੀ ਹੈ ਇਸ ਵੇਲੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਪਾਣੀਆਂ ਦੇ ਮਸਲੇ ਤੇ ਇੱਕ ਵਾਰ ਫਿਰ ਤੋਂ ਸਖਤ ਸਟੈਂਡ ਜੋ ਹੈ ਲਿਆ ਤੇ ਉਹਨਾਂ ਨੇ haryana ਦੇ ਮੁੱਖ ਮੰਤਰੀ ਨੂੰ ਸਪੈਸ਼ਲੀ ਜੋ ਅਸੀਂ ਗੱਲ ਕਰੀਏ ਚਿੱਠੀ ਲਿਖ ਕੇ ਪਾਣੀ ਦੇਣ ਤੋਂ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਹੈ। ਸੋ ਹੁਣ ਇਹ ਕੁੱਲ ਮਿਲਾ ਕੇ ਜਿਹੜਾ ਇਹ ਮਾਮਲਾ ਹੈ ਕੇਂਦਰ ਤੱਕ ਪਹੁੰਚ ਚੁੱਕਿਆ ਹੈ। ਪੂਰਾ ਅਪਡੇਟ ਜ਼ਰੂਰ ਪਾਣੀਆਂ ਦੇ ਮਾਮਲੇ ਦੇ ਉੱਪਰ ਦਰਸ਼ਕਾਂ ਦੇ ਨਾਲ ਪੂਰੀ ਜਾਣਕਾਰੀ ਜੋ ਹੈ ਜ਼ਰੂਰ ਸਾਂਝੀ ਕਰਿਓ।
ਦੇਖੋ, ਪੰਜਾਬ ਤੇ haryana ਦੇ ਵਿਚਾਲੇ ਜਿਹੜਾ ਪਾਣੀਆਂ ਦੀ ਵੰਡ ਦਾ ਰੌਲਾ ਹੈ ਉਹ ਇੱਕ ਵਾਰ ਫੇਰ ਬਹੁਤ ਜ਼ਿਆਦਾ ਭਖ ਗਿਆ ਔਰ ਜਿਹੜੇ ਅਭੇ ਚੌਟਾਲਾ ਨੇ, ਜਿਹੜੇ ਇੰਡੀਅਨ ਨੈਸ਼ਨਲ ਲੋਕ ਦਲ ਦੇ ਲੀਡਰ ਨੇ haryana ਦੇ ਵਿੱਚ, ਉਹਨਾਂ ਨੇ ਹੱਦ ਕਰਤੀ। ਮੈਨੂੰ ਲੱਗਦਾ ਹੈ ਪੋਲੀਟੀਕਲ ਲੀਡਰਾਂ ਨੂੰ ਬਹੁਤ ਸੋਚ ਸਮਝ ਕੇ ਬਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਅਸੀਂ ਇੱਕੋ ਮੁਲਕ ਦੇ ਦੋ ਸੂਬੇ ਹਾਂ। ਅਭੇ ਚੌਟਾਲਾ ਕਹਿੰਦੇ ਨੇ ਕਿ ਅਗਰ ਹਰਿਆਣੇ ਦੀ ਸਰਕਾਰ ਹੱਥ ਤੇ ਹੱਥ ਧਰ ਕੇ ਬੈਠੀ ਰਹਿੰਦੀ ਹੈ ਤੇ ਅਸੀਂ ਮਜਬੂਰ ਹੋ ਜਾਂਗੇ, ਪੰਜਾਬ ਦੇ ਦਿੱਲੀ ਨੂੰ ਜਾਣ ਵਾਲੇ haryana ਵਿਚਲੇ ਰਸਤੇ ਅਸੀਂ ਬਲੌਕ ਕਰ ਦਿਆਂਗੇ। ਸੋ ਇਹ ਮਾਮਲਾ ਜਿਹੜਾ ਹੈ, ਇਹ ਹਜੇ ਇਹਦੇ ਤੇ ਕੋਈ ਮੀਟਿੰਗ ਨਹੀਂ ਹੋਈ, ਹਜੇ ਪਾਣੀਆਂ ਦੀ ਵੰਡ ਦੇ ਮਸਲੇ ਤੇ ਕੇਂਦਰ ਨੇ ਕੋਈ ਸਿੱਧਾ ਦਖਲ ਨਹੀਂ ਦਿੱਤਾ ਤੇ ਹਰਿਆਣੇ ਦੇ ਲੀਡਰ ਪੰਜਾਬ ਦੇ ਰਾਹ ਬੰਦ ਕਰਨ ਦੀ ਧਮਕੀ ਦੇ ਰਹੇ ਨੇ। ਮੈਨੂੰ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਜਿਹੜੇ ਮਸਲੇ ਨੇ ਇਹ ਬਹੁਤ ਗੰਭੀਰ ਬਣ ਸਕਦੇ ਨੇ ਅਗਰ ਅਸੀਂ ਇਸ ਰੁਝਾਨ ਨੂੰ ਨਾ ਰੋਕਿਆ। ਗੱਲ ਗੱਲ ਤੇ ਠੀਕ ਹੈ, ਕਿਸਾਨ ਜਦੋਂ ਜਾ ਰਹੇ ਸੀ, ਕਿਸਾਨਾਂ ਦੇ ਅੰਦੋਲਨ ਤੇ ਜਦੋਂ ਰਾਹ ਰੋਕੇ ਗਏ, ਪੱਥਰ ਲਾਏ ਗਏ, ਕਿਸਾਨਾਂ ਨੇ ਪੱਥਰ ਤੋੜਤੇ, ਅਗਲੀ ਵਾਰੀ ਪੱਕੇ ਬੈਰੀਕੇਡ ਲੱਗੇ। ਪਰ ਜਦੋਂ ਕੋਈ ਸਿਆਸੀ ਮੁੱਦਾ ਇਸ ਤਰੀਕੇ ਦਾ ਭਖਦਾ ਹੈ, ਦੋ ਸੂਬਿਆਂ ਦੇ ਵਿੱਚ ਕਿਸੇ ਮਸਲੇ ਤੇ ਅਗਰ ਰੌਲਾ ਹੈ ਤੇ ਰੌਲੇ ਦੀ ਹਜੇ ਗੱਲਬਾਤ ਦੀ ਮੀਟਿੰਗ ਦੀ ਸ਼ੁਰੂਆਤ ਨਹੀਂ ਹੋਈ, ਹਜੇ ਕੇਂਦਰ ਨੇ ਦਖਲ ਦੇ ਕੇ ਇਸ ਮਾਮਲੇ ਦਾ ਕੋਈ ਹੱਲ ਨਹੀਂ ਕੱਢਿਆ ਤੇ ਹਰਿਆਣੇ ਦੀ ਲੀਡਰਸ਼ਿਪ ਇਹ ਧਮਕੀ ਦੇ ਰਹੀ ਹੈ, ਉਥੋਂ ਦੇ ਇੱਕ ਪੋਲੀਟੀਕਲ ਪਾਰਟੀ ਦੇ ਲੀਡਰ ਜਿਨ੍ਹਾਂ ਦੇ ਐਮਐਲਏ ਵੀ ਵਿਧਾਨ ਸਭਾ 'ਚ ਹੈ, ਕਿ ਅਸੀਂ ਦਿੱਲੀ ਜਾਣ ਰਾਹ ਬੰਦ ਕਰ ਦਿਆਂਗੇ। ਮੈਨੂੰ ਇਹ ਲੱਗਦਾ ਕਿ ਇਹ ਬਹੁਤ ਘਟੀਆ ਪੱਧਰ ਦੀ ਰਾਜਨੀਤੀ ਹੈ। ਸਾਡੇ ਮੁਲਕ ਦੇ ਲੀਡਰਾਂ ਨੂੰ ਸੂਬਿਆਂ ਦੇ ਆਪਸੀ ਮਸਲੇ ਇਸ ਤਰ੍ਹਾਂ ਨਾਲ ਧਮਕੀਆਂ ਦੇ ਨਾਲ ਨਜਿੱਠਣ ਵਾਲੇ ਪਾਸੇ ਨਹੀਂ ਵਧਣਾ ਚਾਹੀਦਾ, ਇਹ ਸਿਹਤਮੰਦ ਨਹੀਂ ਹੈ। ਔਰ ਤੁਸੀਂ ਹਾਲਾਤ ਵੇਖੋ, ਮੁਲਕ 'ਚ ਹਾਲਾਤ ਜੰਗ ਲੱਗਣ ਵਾਲੇ ਹੋਏ ਪਏ ਨੇ ਔਰ ਪੰਜਾਬ ਸਰਹੱਦੀ ਸੂਬਾ ਹੈ। ਇੱਕ ਪਾਸੇ ਮੁਲਕ 'ਚ ਜੰਗ ਵਾਲੇ ਹਾਲਾਤ ਬਣੇ ਹੋਏ ਨੇ, ਸਰਹੱਦੀ ਸੂਬਾ ਹੈ, ਔਰ ਹਰਿਆਣੇ ਦਾ ਇੱਕ ਲੀਡਰ ਕਹਿੰਦਾ ਕਿ ਅਸੀਂ ਪੰਜਾਬ ਦੇ ਰਾਹ ਬੰਦ ਕਰ ਦਿਆਂਗੇ।
ਤੁਸੀਂ ਵੇਖੋ, ਇਹ ਮੈਨੂੰ ਇਹ ਲੱਗਦਾ ਵੀ ਇਹ ਕਿਸੇ ਸਮੱਸਿਆ ਦਾ ਹੱਲ ਨਹੀਂ ਹੈ। ਇਸ ਮਸਲੇ ਤੇ ਜ਼ਰੂਰ ਸਾਡੀਆਂ ਅਦਾਲਤਾਂ ਨੂੰ, ਸੁਪਰੀਮ ਕੋਰਟਾਂ ਨੂੰ ਦਖਲ ਦੇਣ ਦੀ ਲੋੜ ਹੈ ਕਿ ਸੂਬਿਆਂ ਨੇ ਅਗਰ ਆਪਣੇ ਆਪਸੀ ਮਸਲੇ, ਭਾਵੇਂ ਲੱਖ ਤਕਰਾਰਾਂ ਹੋਣ, ਆਮ ਲੋਕਾਂ ਦੇ, ਜ਼ਰੂਰਤਮੰਦ ਲੋਕਾਂ ਦੇ ਰਾਹ ਬੰਦ ਕਰਨ ਨਾਲ ਕੋਈ ਹੱਲ ਨਹੀਂ ਹੈ। ਪਰ ਅਗਰ ਚੁਣੇ ਹੋਏ ਵਿਧਾਇਕ ਰਾਹ ਬੰਦ ਕਰਨ ਦੀਆਂ ਧਮਕੀਆਂ ਦੇਣਗੇ ਤੇ ਮੈਨੂੰ ਲੱਗਦਾ ਸੁਪਰੀਮ ਕੋਰਟ ਨੂੰ ਦਖਲ ਦੇ ਕੇ ਉਹਨਾਂ ਤੇ ਕੇਸ ਰਜਿਸਟਰ ਕਰਨੇ ਚਾਹੀਦੇ ਨੇ। ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ ਦੋ ਸੂਬਿਆਂ ਦੇ ਵਿੱਚ ਆਪਸੀ ਮਾਹੌਲ ਤਣਾਅ ਵਾਲਾ ਬਣਾ ਸਕਦੇ ਨੇ। ਸਾਨੂੰ ਸਮੇਂ ਸਿਰ ਸੁਚੇਤ ਹੋਣ ਦੀ ਲੋੜ ਹੈ। ਬੜੀ ਮੁਸ਼ਕਲ ਦੇ ਨਾਲ ਲੋਕਾਂ ਨੇ, ਜਦੋਂ ਸੂਬਾ ਸਰਕਾਰਾਂ ਨੇ ਰਾਹ ਬੰਦ ਕਰੀ ਰੱਖੇ, ਬੜੀ ਔਖੀ ਲੋਕਾਂ ਨੇ ਆਪਣੀ ਜ਼ਿੰਦਗੀ ਕੱਟੀ ਹੈ। ਸੋ ਇਹ ਜਿਹੜਾ ਬਿਆਨ ਆਇਆ ਅਭੈ ਚੌਟਾਲਾ ਦਾ, ਇਹਦੀ ਬਹੁਤ ਨਿੰਦਾ ਕਰਨੀ ਬਣਦੀ ਹੈ। ਗੱਲਬਾਤ ਦੇ ਨਾਲ ਮਸਲੇ ਹੱਲ ਹੋਣੇ ਚਾਹੀਦੇ ਨੇ, ਨਾ ਕਿ ਗੱਲ-ਗੱਲ ਤੇ ਰਾਹ ਰੋਕਣ ਦੀ ਧਮਕੀ। ਇਹ ਨਹੀਂ ਹੋਣਾ ਚਾਹੀਦਾ ਸਿਹਤਮੰਦ ਡੈਮੋਕ੍ਰੇਸੀ 'ਚ। ਪਹਿਲਾਂ ਤਾਂ ਇਸ ਵਿਸ਼ੇ ਨੂੰ ਬਹੁਤ ਮਹੱਤਵਪੂਰਨ ਮੰਨ ਕੇ ਮੈਂ ਸਭ ਤੋਂ ਪਹਿਲਾਂ ਇਹਦੇ ਤੇ ਗੱਲ ਕਰਨੀ ਠੀਕ ਸਮਝੀ। ਹੁਣ ਭਗਵੰਤ ਮਾਨ ਨੇ ਚਿੱਠੀ ਲਿਖੀ ਹੈ। ਅਸਲ 'ਚ ਰੌਲਾ ਪੰਜਾਬ ਤੇ haryana 'ਚ ਇਹ ਪੈ ਗਿਆ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਇੱਕ ਮੀਟਿੰਗ ਸੱਦੀ ਗਈ, ਕਾਹਲੀ ਕਾਹਲੀ 'ਚ ਮੀਟਿੰਗ ਸੱਦੀ ਗਈ। ਮੀਟਿੰਗ ਪਿੱਛੇ ਕਿਹਾ ਗਿਆ ਕਿ ਡੈਮਾਂ ਦੀ ਸੁਰੱਖਿਆ ਦੀ ਮੀਟਿੰਗ ਹੈ ਤੇ ਉੱਥੇ ਕਹਿੰਦੇ ਇਹ ਗੱਲ ਕਹੀ ਗਈ haryana ਦੇ ਅਧਿਕਾਰੀਆਂ ਵੱਲੋਂ ਕਿ ਸਾਨੂੰ ਵਾਧੂ ਪਾਣੀ ਚਾਹੀਦਾ। ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਵੀਡੀਓ ਬਿਆਨ ਜਾਰੀ ਕਰਤਾ। ਉਹ ਕਹਿੰਦੇ haryana ਆਪਣੇ ਹਿੱਸੇ ਦਾ ਪਾਣੀ ਇੱਕ ਸੌ ਤਿੰਨ ਪਰਸੈਂਟ ਆਪਣੇ ਹਿੱਸੇ ਦਾ ਪਾਣੀ ਉਹ ਇੱਕੀ ਮਈ ਤੱਕ ਜਾਂ ਇਕੱਤੀ ਮਾਰਚ ਤੱਕ ਖਪਤ ਕਰ ਚੁੱਕਿਆ। ਤੇ ਜਦੋਂ haryana ਆਪਣੇ ਹਿੱਸੇ ਦਾ ਪਾਣੀ ਵਰਤ ਚੁੱਕਿਆ ਬਤੌਰ ਬਤੌਰ ਮੁੱਖ ਮੰਤਰੀ, ਉਹ ਕਹਿੰਦੇ ਮੈਨੂੰ ਚਿੱਠੀ ਵੀ ਲਿਖੀ ਹਰਿਆਣੇ ਦੇ ਮੁੱਖ ਮੰਤਰੀ ਨੇ। ਭਗਵੰਤ ਮਾਨ ਕਹਿੰਦੇ ਅਸੀਂ ਚਾਰ ਹਜ਼ਾਰ ਕਿਊਸਿਕ ਪਾਣੀ ਮਨੁੱਖਤਾ ਦੇ ਆਧਾਰ ਤੇ ਦੇ ਰਹੇ ਹਾਂ, ਅਸੀਂ ਪਚਾਸੀ ਸੌ ਕਿਊਸਿਕ ਪਾਣੀ ਨਹੀਂ ਦੇ ਸਕਦੇ ਜਿਹੜੀ ਮੰਗ ਹੈ, ਕਿਉਂਕਿ ਸਾਡਾ ਝੋਨਾ ਲੱਗਣਾ ਇੱਕ ਜੂਨ ਤੋਂ। ਹੁਣ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਸੀ, ਭਗਵੰਤ ਮਾਨ ਨੇ ਸਿੱਧੇ ਤੌਰ ਤੇ ਜਿਹੜੀ ਚਿੱਠੀ ਲਿਖੀ ਹੁਣ ਹਰਿਆਣੇ ਦੇ ਮੁੱਖ ਮੰਤਰੀ ਨੂੰ। ਹਰਿਆਣੇ ਦੇ ਮੁੱਖ ਮੰਤਰੀ ਕਹਿੰਦੇ ਜਦੋਂ ਮੈਂ ਟੈਲੀਫੋਨ ਕੀਤਾ ਸੀ ਭਗਵੰਤ ਮਾਨ ਨੂੰ, ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਅਸੀਂ ਪਾਣੀ ਦਵਾਂਗੇ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਚਿੱਠੀ ਲਿਖ ਕੇ ਕਿ ਅਸੀਂ ਕਿਸੇ ਕੀਮਤ ਤੇ ਪਾਣੀ ਨਹੀਂ ਦੇ ਸਕਦੇ। ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਚਿੱਠੀ ਦੀ ਸ਼ਬਦਾਵਲੀ ਸੀ ਉਹ ਵੀ ਤਿੱਖੀ ਸੀ। ਉਹ ਕਹਿੰਦੇ ਕੇਂਦਰ ਦੀ ਸਰਕਾਰ ਜਾਂ ਹਰਿਆਣੇ ਦੀ ਸਰਕਾਰ ਦੇ ਜ਼ਰੀਏ ਬੀਜੇਪੀ ਸਾਡੇ ਨਾਲ ਧੱਕਾ ਨਾ ਕਰੇ, ਬੀਜੇਪੀ ਸਾਡੇ ਨਾਲ ਧੱਕਾ ਕਰ ਰਹੀ ਹੈ, ਅਸੀਂ ਪੰਜਾਬ ਦਾ ਹੱਕ ਨਹੀਂ ਜਾਣ ਦੇਣਾ। ਹੁਣ ਸਵਾਲ ਇੱਕ ਬਹੁਤ ਵੱਡਾ ਹੈ, ਪੰਜਾਬ 'ਚ ਪਾਣੀਆਂ ਦਾ ਸੰਕਟ ਹੈ, ਬਹੁਤ ਵੱਡਾ ਸੰਕਟ ਹੈ। ਕਈ ਵਾਰੀ ਇਹ ਮੰਗ ਹੋਈ ਹੈ ਕਿ ਪੰਜਾਬ ਦੇ ਪਾਣੀਆਂ ਦੀ ਜਿਹੜੀ ਵੰਡ ਕੀਤੀ ਗਈ ਸੀ ਪੰਜਾਬ ਦੇ ਪੁਨਰਗਠਨ ਵੇਲੇ, ਜਿਹੜੀ ਬੀਬੀ ਇੰਦਰਾ ਗਾਂਧੀ ਜਾਂ ਕਾਂਗਰਸ ਸਰਕਾਰ ਵੇਲੇ ਕੀਤੀ ਗਈ ਸੀ, ਉਸ ਵੰਡ ਦੇ ਮਾਮਲੇ ਦੇ ਵਿੱਚ ਲਗਾਤਾਰ ਪੰਜਾਬ ਦੀ ਮੰਗ ਰਹੀ ਹੈ ਕਿ ਨਵੇਂ ਸਿਰੇ ਤੋਂ ਕਮਿਸ਼ਨ ਬਣਾਏ ਜਾਣ, ਵਾਟਰ ਕਮਿਸ਼ਨ ਬਣਾਇਆ ਜਾਵੇ, ਨਵੇਂ ਸਿਰੇ ਤੋਂ ਇਹ ਦੇਖਿਆ ਜਾਵੇ ਕਿ ਕੀ ਸੱਚਮੁੱਚ ਅੱਜ ਪੰਜ ਉਸ ਸਥਿਤੀ 'ਚ ਹੈ ਕਿ ਉਹ ਹਰਿਆਣੇ ਨੂੰ ਪਾਣੀ ਦੇ ਦੇ। ਜੇ ਅਗਰ ਪਾਣੀਆਂ ਦੀ ਵੰਡ ਹੁੰਦੀ ਵੀ ਹੈ ਤੇ ਪਾਣੀਆਂ ਦੀ ਵੰਡ ਨੂੰ ਅੱਜ ਦੇ ਸਮੇਂ ਦੇ ਮੁਤਾਬਕ ਤੈਅ ਕੀਤਾ ਜਾਵੇ। ਇਹ ਮੰਗ ਕਈ ਵਾਰ ਹੋਈ ਹੈ, ਲੇਕਿਨ ਕਦੇ ਵੀ ਨਾ ਤਾਂ ਕੇਂਦਰ ਸਰਕਾਰ ਨੇ ਨਾ ਸੂਬੇ ਦੀਆਂ ਸਰਕਾਰਾਂ ਨੇ, haryana ਤੇ punjab ਨੇ ਬਹਿ ਕੇ ਇਹਦੇ ਤੇ ਕੋਈ ਗੱਲ ਅੱਗੇ ਤੋਰੀ ਹੈ। ਹਾਲਾਂਕਿ ਕਮਿਸ਼ਨ ਬਣਾਉਣ ਦਾ ਪਾਣੀਆਂ ਦੀ ਵੰਡ ਬਾਰੇ ਅਧਿਕਾਰ ਹੈ ਜਿਹੜਾ ਉਹ ਭਾਰਤ ਸਰਕਾਰ ਕੋਲ ਹੈ। ਭਾਰਤ ਸਰਕਾਰ ਚਾਹਵੇ ਤਾਂ ਇਹਦੇ ਤੇ ਕਮਿਸ਼ਨ ਬਣਾ ਸਕਦੀ ਹੈ। ਹੁਣ ਇਹ ਮਸਲਾ ਬਹੁਤ ਜ਼ਿਆਦਾ ਗੰਭੀਰ ਹੋ ਗਿਆ। ਅੱਜ ਦੇ ਸਮੇਂ 'ਚ ਭਗਵੰਤ ਮਾਨ ਅੜ ਗਏ ਨੇ ਕਿ ਅਸੀਂ ਪਾਣੀ ਨਹੀਂ ਦੇਣਾ, ਉਹਨਾਂ ਨੇ ਚਿੱਠੀ ਵੀ ਲਿਖਤੀ। ਬੀਜੇਪੀ ਦੀ ਲੀਡਰਸ਼ਿਪ ਹਰਿਆਣੇ 'ਚ ਮੰਗ ਕਰ ਰਹੀ ਹੈ ਕਿ ਪਾਣੀ ਦਿੱਤਾ ਜਾਵੇ। ਜਿਹੜੀ ਪੰਜਾਬ ਦੀ ਬੀਜੇਪੀ ਦੀ ਲੀਡਰਸ਼ਿਪ ਹੈ ਉਹ ਵਿੱਚ ਦਾ ਰਾਹ ਕੱਢ ਰਹੀ ਹੈ ਕਿ ਇਸ ਮਸਲੇ ਦੇ ਉੱਤੇ ਬਹਿ ਕੇ ਗੱਲਬਾਤ ਹੋਣੀ ਚਾਹੀਦੀ ਹੈ, ਪੰਜਾਬ ਦਾ ਹੱਕ ਨਹੀਂ ਮਰਨਾ ਚਾਹੀਦਾ। ਅਗਰ ਹਰਿਆਣੇ ਦੇ ਹਿੱਸੇ ਦਾ ਪਾਣੀ ਕਾਨੂੰਨੀ ਤੌਰ ਤੇ ਬਣਦਾ ਹੈ ਤੇ ਮੀਟਿੰਗ 'ਚ ਗੱਲਬਾਤ ਬਹਿ ਕੇ ਕੀਤੀ ਜਾਵੇ। ਹੁਣ ਇਹ ਮਸਲਾ ਭਾਰਤ ਦੇ ਬਿਜਲੀ ਮਹਿਕਮੇ ਕੋਲੇ ਪਹੁੰਚ ਗਿਆ, ਕਿਉਂਕਿ ਭਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਸਬੰਧ ਬਿਜਲੀ ਮੰਤਰਾਲੇ ਨਾਲ ਵੀ ਹੈ। ਉਹਦੇ ਮੰਤਰੀ ਨੇ ਮਨੋਹਰ ਲਾਲ ਖੱਟਰ, ਜਿਹੜੇ ਪੰਜਾਬ ਦੇ, ਜਿਹੜੇ ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਨੇ। ਹੁਣ ਉਹ ਇਸ ਮਾਮਲੇ 'ਚ ਦਖਲ ਦਿੰਦੇ ਨੇ ਕਿ ਕੇਂਦਰ ਦੀ, ਪੰਜਾਬ ਦੀ, haryana ਦੀ ਇਸ ਸਬੰਧ 'ਚ ਕੋਈ ਮੀਟਿੰਗ ਹੁੰਦੀ ਹੈ, ਉਹਦੇ ਉੱਪਰ ਗੱਲ ਹੋ ਸਕਦੀ ਹੈ। ਪਰ ਇੱਕ ਗੱਲ ਬੜੀ ਸਾਫ਼ ਹੈ, ਜਦੋਂ ਭਗਵੰਤ ਮਾਨ ਬਾਰ-ਬਾਰ ਇਹ ਮੰਗ ਕਰਦੇ ਨੇ ਕਿ ਕੇਂਦਰ ਨੇ ਸਾਡਾ ਰੂਰਲ ਡਿਵੈਲਪਮੈਂਟ ਫੰਡ ਰੋਕ ਰੱਖਿਆ, ਉਹ ਸਾਡਾ ਵਾਪਸ ਕੀਤਾ ਜਾਵੇ, ਉਦੋਂ ਕਿਸੇ ਵੀ ਲੀਡਰਸ਼ਿਪ ਨੇ ਇਸ ਪੱਧਰ ਤੇ ਪੰਜਾਬ ਦੀ ਇਸ ਮੰਗ ਦਾ ਸਮਰਥਨ ਨਹੀਂ ਕੀਤਾ। ਔਰ ਹੁਣ ਵੀ ਜਦੋਂ ਭਗਵੰਤ ਮਾਨ ਨੇ ਇਹ ਮੁੱਦਾ ਚੱਕਿਆ ਪੰਜਾਬ ਦੇ ਵਿੱਚ, ਉਹ ਮੰਗ ਵੀ ਕੀਤੀ। ਮੈਂ ਸੁਣ ਰਿਹਾ ਸੀ ਭਗਵੰਤ ਮਾਨ ਦੇ ਜਿਹੜੇ ਸਾਥੀ ਰਹੇ ਨੇ, ਸੀਨੀਅਰ ਪੱਤਰਕਾਰ ਨੇ ਬਲਤੇਜ ਪੰਨੂ, ਉਹਨਾਂ ਨੇ ਵੀ ਕੱਲ੍ਹ ਇੱਕ ਸਵਾਲ ਖੜਾ ਕੀਤਾ ਕਿ ਹੁਣ ਵਿਰੋਧੀ ਧਿਰਾਂ ਵਾਲੇ ਕਿੱਥੇ ਨੇ? ਜਦੋਂ ਪੰਜਾਬ ਦਾ ਪਾਣੀ ਪੰਜਾਬ ਦਾ ਹੱਕ ਹੈ, ਹੁਣ ਵਿਰੋਧੀ ਧਿਰਾਂ ਵਾਲੇ ਕਿੱਥੇ ਨੇ ਜਿਹੜੇ ਆਪਣੇ ਆਪ ਨੂੰ ਪਾਣੀਆਂ ਦੇ ਰਾਖੇ ਆਖਦੇ ਸੀ, ਭਾਵੇਂ ਕੈਪਟਨ ਅਮਰਿੰਦਰ ਸਿੰਘ ਹੈ। ਹੁਣ ਕੈਪਟਨ ਅਮਰਿੰਦਰ ਕਿੱਥੇ ਹੈ? ਸਵਾਲ ਇਹ ਬਹੁਤ ਵੱਡਾ ਹੈ। ਚਲੋ ਹੁਣ ਕੈਪਟਨ ਅਮਰਿੰਦਰ ਦੀ ਉਮਰ ਸਿਆਣੀ ਹੋ ਗਈ, ਬਜ਼ੁਰਗ ਜ਼ਿਆਦਾ ਹੋ ਗਿਆ, ਪਰ ਕੈਪਟਨ ਅਮਰਿੰਦਰ ਦੇ ਨਾਂ ਤੇ ਕਈ ਕਾਂਗਰਸੀਆਂ ਨੇ ਬਹੁਤ ਸਿਆਸਤ ਕੀਤੀ ਹੈ ਕਿ ਕੈਪਟਨ ਅਮਰਿੰਦਰ ਪਾਣੀਆਂ ਦਾ ਰਾਖਾ।
ਤੇ ਹੁਣ ਕਾਂਗਰਸ ਪਾਰਟੀ ਦਾ ਹਜੇ ਤੱਕ ਕੋਈ ਅਫੀਸ਼ੀਅਲ ਸਟੈਂਡ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ। ਮੈਂ ਰਾਤ ਨੂੰ ਸਾਢੇ ਬਾਰਾਂ ਵਜੇ ਆ ਮੈਂ ਪ੍ਰਤਾਪ ਸਿੰਘ ਬਾਜਵਾ ਉਹਨਾਂ ਦਾ ਟਵਿੱਟਰ ਅਕਾਊਂਟ ਚੈੱਕ ਕੀਤਾ, ਮੈਂ ਰਾਜਾ ਵੜਿੰਗ ਦਾ ਜਿਹੜੇ ਪ੍ਰਧਾਨ ਨੇ, ਦੋਨਾਂ ਨੇ ਕਿਤੇ ਵੀ ਟਵੀਟ ਕਰਕੇ ਇਸ ਗੱਲ ਦੀ ਸਮਰਥਨ ਨਹੀਂ ਕੀਤਾ ਉਹਨਾਂ ਨੇ ਇਸ ਗੱਲ ਦਾ ਕਿ ਜਿਹੜਾ ਪਾਣੀਆਂ ਦਾ ਰੌਲਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਪੰਜਾਬ ਤੇ ਹਰਿਆਣੇ 'ਚ ਪਿਆ, haryana ਪਾਣੀ ਮੰਗ ਰਿਹਾ ਹੈ, ਭਗਵੰਤ ਮਾਨ ਕਹਿੰਦੇ ਪਾਣੀ ਤੁਸੀਂ ਆਪਣਾ ਵਰਤ ਚੁੱਕੇ ਹੋ, ਵਾਧੂ ਪਾਣੀ ਸਾਡੇ ਕੋਲੇ ਦੇਣ ਨੂੰ ਨਹੀਂ ਹੈ, ਅਸੀਂ ਚਾਰ ਹਜ਼ਾਰ ਕਿਊਸਿਕ ਦੇ ਰਹੇ ਹਾਂ, haryana ਪਚਾਸੀ ਸੌ ਤੋਂ ਪਚਾਨਵੇਂ ਸੌ ਕਿਊਸਿਕ ਮੰਗ ਰਿਹਾ, ਪਚਾਸੀ ਸੌ ਦੀ ਮੰਗ ਹੈ। ਤੇ ਉਹਨਾਂ ਦੇ ਜਿਹੜੇ ਮੁੱਖ ਮੰਤਰੀ ਨੇ ਨਾਇਬ ਸਿੰਘ ਸੈਣੀ, ਉਹਨਾਂ ਨੇ ਚਿੱਠੀ ਲਿਖ ਕੇ ਕਿਹਾ ਕਿ ਕਈ ਵਾਰ ਪੰਜਾਬ ਨੇ ਪਚਾਨਵੇਂ ਸੌ ਕਿਊਸਿਕ ਪਾਣੀ ਵੀ ਇਹਨਾਂ ਮਹੀਨਿਆਂ 'ਚ ਅਪ੍ਰੈਲ ਮਈ 'ਚ ਮਈ ਜੂਨ ਦੇ ਵਿੱਚ ਸਾਨੂੰ ਦਿੱਤਾ ਹੈ ਪੁਰਾਣੇ ਸਮਿਆਂ ਦੇ ਵਿੱਚ। ਸੋ ਹੁਣ ਵੀ ਉਹ ਮਈ ਜੂਨ ਦੇ ਵਿੱਚ ਪਚਾਸੀ ਸੌ ਕਿਊਸਿਕ ਮੰਗ ਰਹੇ ਨੇ। ਹੁਣ ਕੀ ਕੇਂਦਰ ਦਖਲ ਦਊਗਾ? ਕੀ ਇਸ ਮਸਲੇ ਤੇ ਦੁਬਾਰਾ ਪੰਜਾਬ ਹਰਿਆਣੇ ਦੇ ਮੁੱਖ ਮੰਤਰੀ ਤੇ ਭਾਰਤ ਦੇ ਜਿਹੜੇ ਬਿਜਲੀ ਮੰਤਰੀ ਨੇ ਮਨੋਹਰ ਲਾਲ ਖੱਟੜ ਜਾਂ ਕੇਂਦਰੀ ਜਲ ਜਲ ਸ਼ਕਤੀ ਮੰਤਰੀ, ਕੀ ਆਪਸ ਦੇ ਵਿੱਚ ਇਹਨਾਂ ਦੀ ਕੋਈ ਮੀਟਿੰਗ ਹੋਊ? ਕੀ ਪੰਜਾਬ ਦੇ ਪਾਣੀਆਂ ਦੀ ਵੰਡ ਦੇ ਉੱਤੇ ਨਵੇਂ ਸਿਰੇ ਤੋਂ ਕੋਈ ਵਿਚਾਰ ਹੋ ਸਕਦਾ ਹੈ? ਕੀ ਪੰਜਾਬ ਨੂੰ ਪਾਣੀਆਂ ਦੀ ਰਿਪੇਰੀਅਨ ਮਾਲਕੀ ਦਾ ਹੱਕ ਸਰਕਾਰਾਂ ਐਲਾਨ ਸਕਦੀਆਂ ਨੇ? ਕਿਉਂਕਿ ਕੁਦਰਤੀ ਤੌਰ ਤੇ ਜਿਹੜਾ ਪਹਾੜਾਂ ਤੋਂ ਪਾਣੀ ਆਉਂਦਾ ਹੈ, ਜਾਂ ਜੰਮੂ ਕਸ਼ਮੀਰ ਉਹਦਾ ਮਾਲਕ ਹੈ, ਜਾਂ himachal ਪ੍ਰਦੇਸ਼ ਤੇ ਜਾਂ ਪੰਜਾਬ ਜਿਹੜਾ ਸਭ ਤੋਂ ਹੇਠਲਾ ਰਿਪੇਰੀਅਨ ਹੈ ਜਿੱਥੇ ਪਾਣੀ ਆਉਂਦਾ ਹੈ। ਔਰ ਅਸੀਂ ਮਾਰ ਝੱਲਦੇ ਹਾਂ ਪੰਜਾਬ 'ਚ, ਹੜ੍ਹ ਆ ਜਾਣ ਤੇ ਪੰਜਾਬ ਝੱਲਦਾ ਹੈ। ਔਰ ਇਹ ਕਈ ਵਾਰੀ ਭਗਵੰਤ ਮਾਨ ਨੇ ਕਿਹਾ ਕਿ ਜਦੋਂ ਹੜ੍ਹ ਆਏ ਹੁੰਦੇ ਨੇ ਉਹਨਾਂ ਦਿਨਾਂ ਦੇ ਵਿੱਚ haryana ਪਾਣੀ ਲੈਣ ਤੋਂ ਇਨਕਾਰ ਕਰਦਾ ਹੈ, ਰਾਜਸਥਾਨ ਵੀ। ਤੇ ਕੀ ਇਹਦੀ ਕੋਈ ਵਿਵਸਥਾ ਬਣਨੀ ਚਾਹੀਦੀ ਹੈ ਕਿ ਅਗਰ ਹੜ੍ਹਾਂ ਦੀ ਮਾਰ ਪੰਜਾਬ ਕੱਲਾ ਕਿਉਂ ਝੱਲੇ, ਜਦੋਂ ਹੜ੍ਹਾਂ ਦਾ ਵੇਲਾ ਹੋਵੇ ਤੇ ਉਸ ਪਾਣੀ ਨੂੰ ਕਿਉਂ ਪੰਜਾਬ ਦੇ ਵਿੱਚ ਹੀ ਵਿਨਾਸ਼ ਕਰਨ ਦੀ ਛੁੱਟੀ ਦਿੱਤੀ ਜਾਵੇ? ਸੋ ਇਹ ਬਹੁਤ ਸਾਰੇ ਮਸਲੇ ਨੇ। ਮੈਨੂੰ ਲੱਗਦਾ ਜਿਹੜੇ ਲੀਡਰ ਨੇ ਉਹਨਾਂ ਨੂੰ ਬਹੁਤ ਸੰਜਮ ਦੇ ਨਾਲ ਗੱਲ ਕਰਨ ਦੀ ਲੋੜ ਹੈ, ਮਿਲ ਬੈਠ ਕੇ ਮੀਟਿੰਗ ਕਰਕੇ। ਅਗਰ ਕੇਂਦਰ ਇਹ ਕਹਿੰਦਾ ਕਿ ਪੰਜਾਬ ਮਨੁੱਖਤਾ ਦੇ ਆਧਾਰ ਦੇ ਉੱਤੇ ਹਰਿਆਣੇ ਨੂੰ ਪਾਣੀ ਦੇਵੇ, ਤੇ ਫਿਰ ਮਨੁੱਖਤਾ ਦੇ ਆਧਾਰ ਤੇ ਤਾਂ ਇਹ ਵੀ ਗੱਲ ਬਣਦੀ ਹੈ ਕਿ ਕੇਂਦਰ ਪੰਜਾਬ ਦੇ ਜਿਹੜੇ ਫੰਡ ਰੋਕੇ ਨੇ ਉਹ ਜਾਰੀ ਕਰੇ। ਸੋ ਮਨੁੱਖਤਾ ਦਾ ਆਧਾਰ ਸਿਰਫ ਇੱਕ ਪਾਸੇ ਨਹੀਂ। ਔਰ ਅਸੀਂ ਸਰਹੱਦੀ ਸੂਬਾ ਜੰਗ ਲੱਗਣ ਨੂੰ ਖੜੀ ਹੈ ਤੇ ਅਗਰ ਰਾਹ ਬੰਦ ਹੁੰਦੇ ਨੇ ਤੇ ਸਾਡੀ ਫੌਜ ਦੇ ਲਾਂਘੇ ਰੁਕਣਗੇ। ਸੋ ਇਸ ਕਰਕੇ ਹਰਿਆਣੇ ਦੇ ਉਹ ਲੀਡਰ ਜਿਹੜੇ ਰਾਹ ਬੰਦ ਕਰਨ ਦੀ ਪੰਜਾਬ ਦੇ ਦਿੱਲੀ ਨੂੰ ਜਾਣ ਵਾਲੇ ਗੱਲਾਂ ਕਰਦੇ ਨੇ, ਇੱਕ ਵਾਰੀ ਜ਼ਰੂਰ ਸੋਚ ਸਮਝ ਲੈਣ। ਇਸੇ ਕਰਕੇ ਬਹੁਤ ਸਾਰੇ ਲੀਡਰਾਂ ਨੂੰ ਲੋਕਾਂ ਨੇ ਉਹਨਾਂ ਦੀਆਂ ਪਾਰਟੀਆਂ ਨੂੰ ਨਕਾਰਤਾ, ਕਿਉਂਕਿ ਉਹ ਕੋਰੀ ਸਿਆਸਤ ਕਰਦੇ ਨੇ। ਲੋਕ ਮੁੱਦਿਆਂ ਦੀ ਸਿਆਸਤ ਬਹੁਤ ਸੋਚ ਸਮਝ ਕੇ ਕਰਨੀ ਬਣਦੀ ਹੈ। ਪੰਜਾਬ ਔਰ haryana ਦੋਵਾਂ ਦੇ ਜਿਹੜੇ ਬਸ਼ਿੰਦੇ ਨੇ ਆਪਸ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂ, ਮੁਹੱਬਤ ਹੈ। ਅਸੀਂ ਕਿਸਾਨ ਦੇਖ ਲਏ, ਜਦੋਂ ਹਰਿਆਣੇ ਵਾਲੇ ਪਾਸੇ ਪੱਥਰ ਲਾਏ ਸੀ ਤੇ ਹਰਿਆਣੇ ਦੇ ਕਿਸਾਨਾਂ ਨੇ ਉਹ ਪੱਥਰ ਨਾਲ ਤੁੜਵਾਏ ਸੀ ਪੰਜਾਬ ਦੇ ਕਿਸਾਨਾਂ ਦੇ।
ਸੋ ਰਾਹ ਨਹੀਂ ਰੋਕੇ ਜਾਣੇ ਚਾਹੀਦੇ ਇਸ ਤਰ੍ਹਾਂ ਨਾਲ, ਡੈਮੋਕ੍ਰੇਸੀ 'ਚ ਹਰ ਕਿਸੇ ਨੂੰ ਹੱਕ ਹੈ। ਚਲੋ, ਮੈਨੂੰ ਇਹ ਲੱਗਦਾ ਇਸ ਮਸਲੇ ਤੇ ਕੇਂਦਰ ਨੂੰ ਪੰਜਾਬ ਤੇ ਹਰਿਆਣੇ ਨੂੰ ਦੋਨਾਂ ਨੂੰ ਨਾਲ ਲੈ ਕੇ ਮੀਟਿੰਗ ਕਰਨੀ ਚਾਹੀਦੀ ਹੈ ਔਰ ਜਿਹੜਾ ਜਾਇਜ਼ ਹੱਲ ਹੈ ਉਹ ਨਿਕਲਣਾ ਚਾਹੀਦਾ ਹੈ। ਭਗਵੰਤ ਮਾਨ ਵੀ ਅਗਰ ਉਹ ਇਸ ਸਮਰੱਥਾ ਦੇ ਵਿੱਚ ਨੇ ਕਿ ਅਸੀਂ ਹਰਿਆਣੇ ਨੂੰ ਪਾਣੀ ਦੇ ਸਕਦੇ ਹਾਂ ਤੇ ਸਾਡਾ ਗੁਆਂਢੀ ਸੂਬਾ ਹੈ, ਅਗਰ ਸਾਡਾ ਸਰਦਾ ਹੈ ਤਾਂ ਉਸ ਘੜੀ ਜਦੋਂ ਪੀਣ ਵਾਲੇ ਪਾਣੀ ਦੀ ਕਿੱਲਤ ਹੈ ਹਰਿਆਣੇ 'ਚ ਤੇ ਜ਼ਰੂਰ ਪੁਨਰ ਵਿਚਾਰ ਕਰ ਲੈਣਾ ਚਾਹੀਦਾ ਹੈ। ਪਰ ਇਹ ਵੀ ਕੇਂਦਰ ਨੂੰ ਦਰਖਾਸਤ ਹੈ ਕਿ ਪੰਜਾਬ ਬਾਰੇ ਪੁਨਰ ਵਿਚਾਰ ਕਰੋ, ਜਿਹੜਾ ਜਿਹੜਾ ਪੰਜਾਬ ਦੇ ਫੰਡ ਰੋਕੇ ਨੇ ਉਹ ਜ਼ਰੂਰ ਜਾਰੀ ਹੋ ਜਾਣੇ ਚਾਹੀਦੇ।
ਡੱਲਾ ਜੀ, ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਐਫ ਆਈ ਆਰ ਤੋਂ ਬਾਅਦ ਹੁਣ ਪੰਜਾਬ ਕਾਂਗਰਸ ਦੇ ਇੱਕ ਹੋਰ ਐਮ ਐਲ ਏ ਦੇ ਉੱਪਰ ਜੋ ਹੈ ਐਫ ਆਈ ਆਰ ਦਰਜ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਨੇ ਵੀ ਇਸ ਦਾ ਸਖਤ ਵਿਰੋਧ ਕੀਤਾ ਹੈ। ਸਿਆਸਤ ਇੱਕ ਵਾਰ ਫਿਰ ਜੋ ਹੈ ਇਸ ਮੁੱਦੇ ਤੇ ਹੁਣ ਭਖੀ ਹੋਈ ਹੈ। ਜ਼ਰੂਰ ਇਸ ਮਾਮਲੇ ਦੇ ਉੱਪਰ ਪੂਰੀ ਜਾਣਕਾਰੀ ਸਾਂਝੀ ਕਰਿਓ, ਆਖਿਰ ਇਹ ਪੂਰਾ ਮਾਮਲਾ ਹੁਣ ਬਣਿਆ ਕੀ ਹੋਇਆ?
ਦੇਖੋ, ਪੰਜਾਬ 'ਚ ਕਾਂਗਰਸ ਦੇ ਵਿਧਾਇਕ ਨੇ ਸੁਖਵਿੰਦਰ ਕੋਟਲੀ, ਆਦਮਪੁਰ ਤੋਂ ਵਿਧਾਇਕ ਨੇ ਔਰ ਪਹਿਲੀ ਦਫਾ ਉਹ ਚੋਣ ਲੜੇ ਸੀ ਆਦਮਪੁਰ ਤੋਂ ਔਰ ਜਿੱਤ ਗਏ। ਔਰ ਆਦਮਪੁਰ ਦੇ ਵਿੱਚ ਇੱਕ ਸ਼ੂਗਰ ਮਿਲ ਦੇ ਵਿੱਚ ਸੀਐਨਜੀ ਪਲਾਂਟ ਲੱਗਣ ਦਾ ਮੁੱਦਾ ਸੀ ਔਰ ਬਹੁਤ ਸਾਰੇ ਸਥਾਨਕ ਲੋਕ ਇਸ ਸੀਐਨਜੀ ਪਲਾਂਟ ਦਾ ਵਿਰੋਧ ਕਰ ਰਹੇ ਨੇ। ਪਿਛਲੇ ਕਈ ਦਿਨਾਂ ਤੋਂ ਧਰਨੇ ਪ੍ਰਦਰਸ਼ਨ ਚੱਲ ਰਹੇ ਸੀ ਔਰ ਜਿਸ ਦਿਨ ਜੰਮੂ ਕਸ਼ਮੀਰ ਦੇ ਵਿੱਚ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ ਹੈ, ਵੱਡੀ ਗਿਣਤੀ 'ਚ ਦੇਸ਼ ਵਾਸੀ ਉੱਥੇ ਕਤਲ ਕੀਤੇ ਗਏ ਨੇ, ਉਸ ਤੋਂ ਅਗਲੇ ਦਿਨ ਵੀ ਧਰਨਾ ਚੱਲ ਰਿਹਾ ਸੀ, ਪਰ ਜਦੋਂ ਪੁਲਿਸ ਪ੍ਰਸ਼ਾਸਨ ਨੇ ਦਖਲ ਦਿੱਤਾ ਤੇ ਲੋਕਾਂ ਨੇ ਧਰਨਾ ਚੱਕ ਲਿਆ, ਕਿਉਂਕਿ ਪਹਿਲਗਾਮ ਹਮਲੇ ਦੇ ਜਿਹੜੇ ਮਾਰੇ ਗਏ ਲੋਕ ਸੀ, ਉਹਨਾਂ ਦੇ ਉਹਨਾਂ ਦੇ ਜਿਹੜੇ ਮ੍ਰਿਤਕ ਸਰੀਰ ਸੀ ਜਾਂ ਜਿਹੜੇ ਜ਼ਖਮੀ ਸੀ, ਉਹਨਾਂ ਦੇ ਪਰਿਵਾਰ ਜਨਾਂ ਦਾ ਆਣਾ ਜਾਣਾ ਲੱਗਿਆ ਸੀ। ਸੋ ਉਹ ਰਸਤਾ ਜਿਹੜਾ ਇਸ ਕਰਕੇ ਉਹਨਾਂ ਨੇ ਖੋਲ ਦਿੱਤਾ। ਉਸ ਤੋਂ ਬਾਅਦ ਫੇਰ ਧਰਨਾ ਲਾ ਲਿਆ ਲੋਕਾਂ ਨੇ ਔਰ ਸੁਖਵਿੰਦਰ ਵਿਧਾਇਕ ਸੁਖਵਿੰਦਰ ਕੋਟਲੀ ਨੇ ਉਹਨਾਂ ਨੇ ਵੀ ਧਰਨੇ 'ਚ ਹਾਜ਼ਰੀ ਭਰੀ। ਹੁਣ ਇਸ ਕਰਕੇ ਉਹਨਾਂ ਤੇ ਕੇਸ ਦਰਜ ਕਰ ਦਿੱਤਾ ਗਿਆ ਆਦਮਪੁਰ ਦੇ ਸਥਾਨਕ ਪ੍ਰਸ਼ਾਸਨ ਵੱਲੋਂ ਔਰ ਪ੍ਰਤਾਪ ਸਿੰਘ ਬਾਜਵਾ ਤੇ ਜਦੋਂ ਕੇਸ ਦਰਜ ਕੀਤਾ ਗਿਆ, ਉਸ ਤੋਂ ਕੁਝ ਦਿਨਾਂ ਦੇ ਬਾਅਦ ਸੁਖਵਿੰਦਰ ਕੋਟਲੀ ਤੇ ਵੀ ਕੇਸ ਦਰਜ ਕੀਤਾ ਗਿਆ। ਇਹਨੂੰ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ ਉਹਨਾਂ ਨੇ ਵੱਡਾ ਮੁੱਦਾ ਬਣਾ ਲਿਆ। ਉਹਨਾਂ ਦਾ ਇਹ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਾਂਗਰਸ ਦੀ ਲੀਡਰਸ਼ਿਪ ਨੂੰ ਜਾਣਬੁੱਝ ਕੇ ਕੇਸ ਦਰਜ ਕਰਕੇ ਕਮਜ਼ੋਰ ਕਰਨਾ ਚਾਹੁੰਦੀ ਹੈ। ਸੋ ਪ੍ਰਤਾਪ ਬਾਜਵਾ ਨੇ ਇਹਦੀ ਨਿੰਦਾ ਕੀਤੀ ਹੈ। ਉਹ ਕਹਿੰਦੇ ਅਫਸਰਾਂ ਨੂੰ ਵੀ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ ਕਿ ਉਹ ਸੰਵਿਧਾਨ ਦੇ ਮੁਤਾਬਕ ਕੰਮ ਕਰਨ। ਉਹ ਕਹਿੰਦੇ ਅਫਸਰ ਸੰਵਿਧਾਨ ਦੇ ਮੁਤਾਬਕ ਕੰਮ ਕਰਨ, ਸਰਕਾਰਾਂ ਦੇ ਹੱਥ ਠੋਕੇ ਨਾ ਪੜਨ।
ਇਸ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਨੇ ਵੀ ਰੋਹ ਦਾ ਪ੍ਰਗਟਾਵਾ ਕੀਤਾ ਹੈ ਔਰ ਸੁਖਵਿੰਦਰ ਕੋਟਲੀ ਦੇ ਨਾਲ ਨਾਲ ਇੱਕ ਸੌ ਪੰਜਾਹ ਅਣਪਛਾਤੇ ਲੋਕਾਂ ਤੇ ਵੀ ਇਹ ਮਾਮਲਾ ਦਰਜ ਕੀਤਾ ਗਿਆ ਔਰ ਇੱਕ ਦੋ ਦਿਨ ਹੋ ਗਏ ਕੇਸ ਦਰਜ ਹੋਏ ਨੂੰ, ਲੇਕਿਨ ਹੁਣ ਇਹ ਮਾਮਲਾ ਭਖ ਰਿਹਾ ਔਰ ਇਹਦੇ ਉੱਪਰ ਪ੍ਰਤਾਪ ਸਿੰਘ ਬਾਜਵਾ ਔਰ ਕਾਂਗਰਸ ਦੀ ਲੀਡਰਸ਼ਿਪ ਕਿਸੇ ਵੱਡੇ ਅੰਦੋਲਨ ਦਾ ਐਲਾਨ ਵੀ ਕਰ ਸਕਦੇ।
ਡੱਲਾ ਜੀ, ਭਾਰਤ ਸਰਕਾਰ ਨੇ ਜਾਤੀ ਆਧਾਰਿਤ ਜਨਗਣਨਾ ਕਰਵਾਉਣ ਦਾ ਫੈਸਲਾ ਲਿਆ। ਰਾਹੁਲ ਗਾਂਧੀ ਲਗਾਤਾਰ ਇਹ ਮੁੱਦਾ ਜੋ ਹੈ ਚੱਕਦੇ ਰਹੇ ਨੇ ਤੇ ਰਾਹੁਲ ਗਾਂਧੀ ਨੇ ਬਿਆਨ ਵੀ ਜੋ ਹੈ ਭਾਰਤ ਸਰਕਾਰ ਦੇ ਇਸ ਫੈਸਲੇ ਤੇ ਜਾਰੀ ਕੀਤੇ। ਸੋ ਕਿਵੇਂ ਦੇਖਦੇ ਹੋ, ਆਖਿਰ ਇਸ ਦਾ ਹੁਣ ਫਾਇਦਾ ਕੀ ਹੋਵੇਗਾ ਮੁਲਕ ਨੂੰ? ਤੇ ਦੂਸਰੇ ਪਾਸੇ ਜੇ ਆਪਾਂ ਸਿਆਸੀ ਪੱਖੋਂ ਵੀ ਗੱਲ ਕਰੀਏ, ਸਿਆਸੀ ਪੱਖੋਂ ਕੀ ਇਹ ਰਾਹੁਲ ਗਾਂਧੀ ਦੀ ਇੱਕ ਕਾਮਯਾਬੀ ਆਪਾਂ ਮੰਨ ਸਕਦੇ ਹਾਂ? ਕਿਵੇਂ ਦੇਖਦੇ ਹੋ ਇਹਨਾਂ ਸਾਰੀਆਂ ਹੀ ਸਥਿਤੀਆਂ ਨੂੰ?
ਦੇਖੋ, ਮੁਲਕ ਦੇ ਵਿੱਚ ਲੋਕ ਸਭਾ ਚੋਣਾਂ ਜਦੋਂ ਹੋਈਆਂ ਵੀਹ ਸੌ ਚੌਵੀ ਦੇ ਵਿੱਚ, ਉਦੋਂ ਵੀ ਇਹ ਮੰਗ ਹੁੰਦੀ ਰਹੀ ਹੈ ਕਿ ਦੇਸ਼ ਦੇ ਵਿੱਚ ਜਾਤੀ ਆਧਾਰਿਤ ਜਨਗਣਨਾ ਹੋਣੀ ਚਾਹੀਦੀ ਹੈ ਤਾਂ ਕਿ ਇਹ ਪਤਾ ਲੱਗ ਸਕੇ ਕਿ ਮੁਲਕ ਦੇ ਵਿੱਚ ਕਿਹੜੀ ਜਾਤੀ ਨਾਲ ਸੰਬੰਧਿਤ ਸਾਡੀ ਜਨਸੰਖਿਆ ਕਿੰਨੀ ਹੈ। ਔਰ ਦੇਸ਼ ਦੇ ਵਿੱਚ ਜਿਹੜੀ ਜਨਗਣਨਾ ਹੈ ਉਹ ਹਜੇ ਤੱਕ ਹੋਈ ਨਹੀਂ ਔਰ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਜਿਹੜੀ ਜਨਗਣਨਾ ਹੈ ਉਹ ਬਕਾਇਆ ਹੈ। ਹੁਣ ਇਹ ਫੈਸਲਾ ਭਾਰਤ ਸਰਕਾਰ ਨੇ ਕਰਤਾ। ਕੱਲ ਭਾਰਤ ਸਰਕਾਰ ਦੀ ਰਾਜਨੀਤਿਕ ਮਾਮਲਿਆਂ ਦੀ ਜਿਹੜੀ ਕੈਬਨਿਟ ਕਮੇਟੀ ਹੈ ਉਹਦੀ ਮੀਟਿੰਗ ਸੀ, ਉਹਦੇ ਤੋਂ ਬਾਅਦ ਇਹ ਅਧਿਕਾਰਿਕ ਤੌਰ ਤੇ ਐਲਾਨ ਕਰ ਦਿੱਤਾ ਗਿਆ ਕੱਲ ਸ਼ਾਮ ਨੂੰ ਕਿ ਭਾਰਤ ਸਰਕਾਰ ਨੇ ਇਸ ਗੱਲ ਤੇ ਮਨਜ਼ੂਰੀ ਦੇ ਦਿੱਤੀ ਹੈ, ਸਹਿਮਤੀ ਦੇ ਦਿੱਤੀ ਹੈ ਕੈਬਨਿਟ ਕਮੇਟੀ ਨੇ ਕਿ ਮੁਲਕ ਦੇ ਵਿੱਚ ਜਾਤੀਆਂ ਦੀ ਜਨਗਣਨਾ ਨੂੰ ਸ਼ਾਮਲ ਕੀਤਾ ਜਾਵੇਗਾ ਜਦੋਂ ਜਨਗਣਨਾ ਹੋਏਗੀ। ਸੋ ਹੁਣ ਜਦੋਂ ਜਨਗਣਨਾ ਹੋਏਗੀ ਤੇ ਜਾਤੀਆਂ ਦੀ ਜਨਗਣਨਾ ਵੀ ਕੀਤੀ ਜਾਏਗੀ, ਭਾਵ ਜਾਤੀ ਆਧਾਰਿਤ ਜਨਗਣਨਾ ਹੋਏਗੀ। ਔਰ ਇਹਦਾ ਸਭ ਤੋਂ ਪਹਿਲਾਂ ਤਾਂ ਸਵਾਗਤ ਕੀਤਾ ਰਾਹੁਲ ਗਾਂਧੀ ਨੇ, ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ। ਰਾਹੁਲ ਗਾਂਧੀ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਸ ਨੂੰ ਇੱਕ ਵੱਡਾ ਮੁੱਦਾ ਬਣਾ ਰੱਖਿਆ। ਉਹ ਲਗਾਤਾਰ ਇਹ ਮੰਗ ਕਰਦੇ ਆਏ ਨੇ ਕਿ ਦੇਸ਼ ਦੇ ਵਿੱਚ ਜਾਤੀ ਆਧਾਰਿਤ ਜਨਗਣਨਾ ਹੋਣੀ ਚਾਹੀਦੀ ਹੈ ਤਾਂ ਕਿ ਜਾਤੀਆਂ ਦੇ ਆਧਾਰ ਤੇ ਇਹ ਤੈਅ ਕੀਤਾ ਜਾ ਸਕੇ ਕਿ ਕਿਹੜੇ-ਕਿਹੜੇ ਜਾਤੀਆਂ ਦੇ ਸਾਡੇ ਨਾਗਰਿਕ ਨੇ ਜਿਨ੍ਹਾਂ ਨੂੰ ਜ਼ਿਆਦਾ ਵਿਕਾਸ ਦੀ ਲੋੜ ਹੈ, ਸਮਾਜ ਦੇ ਵਿੱਚ ਇੱਕ ਬਰਾਬਰਤਾ ਦਾ ਮਾਹੌਲ ਬਣਾਇਆ ਜਾ ਸਕੇ। ਔਰ ਜਾਤੀ ਆਧਾਰਿਤ ਜਨਗਣਨਾ ਤੋਂ ਬਾਅਦ ਜਾਤੀਆਂ ਤੇ ਆਧਾਰਿਤ ਸਰਕਾਰੀ ਯੋਜਨਾਵਾਂ, ਸਰਕਾਰੀ ਫੈਸਲੇ ਲਏ ਜਾ ਸਕਣ ਤਾਂ ਕਿ ਸਮੁੱਚੇ ਤੌਰ ਤੇ ਜਾਤੀਗਤ ਵਿਕਾਸ ਸਾਡੇ ਮੁਲਕ 'ਚ ਹੋਵੇ। ਉਂਝ ਜਿਹੜਾ ਸਾਡਾ ਭਾਰਤ ਦਾ ਸੰਵਿਧਾਨ ਹੈ ਉਹਦੀ ਭਾਵਨਾ ਬੜੀ ਸਪਸ਼ਟ ਹੈ ਕਿ ਸਾਰੇ ਭਾਈਚਾਰੇ, ਸਾਰੀਆਂ ਜਾਤੀਆਂ, ਸਾਰੇ ਧਰਮ ਨੇ ਜਿਹੜੇ ਉਹਨਾਂ ਨੂੰ ਲਗਭਗ ਬਰਾਬਰ ਦੇ ਅਧਿਕਾਰ ਨੇ, ਸਾਰਿਆਂ ਨੂੰ ਬਹੁਤ ਸਤਿਕਾਰ ਦੀ ਨਜ਼ਰ ਦੇ ਨਾਲ ਰੱਖਿਆ ਗਿਆ ਹੈ। ਔਰ ਦੇਸ਼ ਦੇ ਵਿੱਚੋਂ ਇਸ ਸੰਵਿਧਾਨ ਦੇ ਜ਼ਰੀਏ ਜਿਹੜਾ ਜਿਹੜਾ ਜਾਤੀਗਤ ਫਰਕ ਸੀ, ਜਿਹੜਾ ਇੱਕ ਦੂਜੇ ਦੇ ਪ੍ਰਤੀ ਜਾਤੀਗਤ ਮਤਭੇਦ ਰਹੇ ਨੇ ਪੁਰਾਣੇ ਸਮਿਆਂ ਤੋਂ, ਉਹਨਾਂ ਨੂੰ ਕਿਵੇਂ ਦੂਰ ਕਰਨਾ ਹੈ, ਕਨਸਟੀਟਿਊਸ਼ਨ ਦੇ ਵਿੱਚ ਇਹ ਸਾਰੀਆਂ ਭਾਵਨਾਵਾਂ ਨੇ ਔਰ ਸਾਰੀ ਤਰ੍ਹਾਂ ਦੇ ਨਿਰਦੇਸ਼ ਨੇ। ਪਰ ਸਮੇਂ-ਸਮੇਂ ਤੇ ਇਹ ਮੰਗ ਹੁੰਦੀ ਰਹੀ ਹੈ ਕਿ ਜਾਤੀ ਆਧਾਰਿਤ ਜਨਗਣਨਾ ਅਗਰ ਹੁੰਦੀ ਹੈ, ਅੱਜ ਦੇ ਸਮੇਂ ਦੇ ਵਿੱਚ ਤਾਜ਼ੀ ਸਥਿਤੀ ਸਾਨੂੰ ਇਹ ਪਤਾ ਲੱਗੇਗੀ ਕਿ ਮੁਲਕ ਦੇ ਵਿੱਚ ਜਾਤੀਗਤ ਸਥਿਤੀਆਂ ਕੀ ਨੇ।
ਉਂਝ ਅਨੁਮਾਨਾਂ ਦੇ ਮੁਤਾਬਕ ਉੱਨੀ ਸੌ ਤੀਹ ਇਕੱਤੀ ਤੋਂ ਬਾਅਦ ਦੇਸ਼ ਦੇ ਵਿੱਚ ਜਾਤੀ ਆਧਾਰਿਤ ਜਨਗਣਨਾ ਨਹੀਂ ਕੀਤੀ ਗਈ ਔਰ ਇਹ ਬਹੁਤ ਲੰਮੇ ਸਮੇਂ ਬਾਅਦ ਇਹ ਫੈਸਲਾ ਆਇਆ। ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ, ਉਹਨਾਂ ਨੇ ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਕੀਤਾ ਜਿਹੜੇ ਲਗਾਤਾਰ ਇਸ ਅੰਦੋਲਨ 'ਚ ਰੁੱਝੇ ਹੋਏ ਸੀ। ਰਾਹੁਲ ਗਾਂਧੀ ਇੱਕ ਤਰੀਕੇ ਨਾਲ ਵਿਰੋਧੀ ਧਿਰ ਦੇ ਅੰਦੋਲਨ ਦੀ ਸਰਕਾਰ ਤੇ ਜਿੱਤ ਦੇ ਰੂਪ ਦੇ ਵਿੱਚ ਇਹਨੂੰ ਦੇਖ ਰਹੇ ਨੇ, ਜਦਕਿ ਮੈਨੂੰ ਇਹ ਲੱਗਦਾ ਕਿ ਇਹਦਾ ਫੈਸਲਾ ਹਾਰ ਜਿੱਤ ਦੇ ਰੂਪ 'ਚ ਦੇਖ ਕੇ ਨਹੀਂ ਕਰਨਾ ਚਾਹੀਦਾ। ਅਗਰ ਭਾਰਤ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਤੇ ਨਿਸ਼ਚਿਤ ਤੌਰ ਦੇ ਉੱਤੇ ਜਿਹੜੀਆਂ ਸਥਿਤੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ, ਉਹ ਇਹਦੇ ਨਾਲ ਇਸ ਜਨਗਣਨਾ ਤੋਂ ਬਾਅਦ ਬਿਹਤਰ ਹੋਣ। ਹਾਂ, ਪੋਲੀਟੀਕਲ ਪਾਰਟੀਆਂ ਦੀ ਲੀਡਰਸ਼ਿਪ ਨੂੰ ਜਾਤੀ ਤੇ ਆਧਾਰਿਤ ਸਿਆਸਤ ਤੋਂ ਬਚਣਾ ਚਾਹੀਦਾ ਹੈ, ਜਾਤੀਆਂ ਨੂੰ ਵੋਟ ਬੈਂਕ ਦੇ ਰੂਪ ਦੇ ਵਿੱਚ ਦੇਖਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਬਤੌਰ ਨਾਗਰਿਕ ਸਾਰਿਆਂ ਨੂੰ ਉਹ ਵੋਟ ਬੈਂਕ ਦੇ ਰੂਪ ਦੇ ਵਿੱਚ ਮਾਨਤਾ ਦੇਣ, ਨਾ ਕਿ ਜਾਤੀ ਧਰਮ ਵਿਸ਼ੇਸ਼ ਦੇ ਆਧਾਰ ਦੇ ਉੱਤੇ ਉਹ ਲੋਕਾਂ ਨੂੰ ਵੋਟ ਬੈਂਕ ਸਮਝਣ। ਸੋ ਪੋਲੀਟੀਕਲ ਪਾਰਟੀਆਂ ਨੂੰ ਵੀ ਆਪਣਾ ਰਵੱਈਆ ਬਦਲਣ ਦੀ ਲੋੜ ਹੈ। ਬਾਕੀ ਹੁਣ ਜਦੋਂ ਜਨਗਣਨਾ ਹੋਏਗੀ ਤੇ ਉਹਦੇ ਵਿੱਚ ਜਾਤੀਆਂ ਦੀ ਜਾਤੀਆਂ ਦੀ ਜਿਹੜੀ ਜਨਸੰਖਿਆ, ਕਿਹੜੀ ਜਾਤੀ ਤੋਂ ਕਿੰਨੀ ਜਨਸੰਖਿਆ ਹੈ, ਉਹ ਵੀ ਅੰਕੜੇ ਜਿਹੜੇ ਨੇ ਉਹ ਮੁਲਕ ਦੇ ਸਾਹਮਣੇ ਆਉਣਗੇ। ਹਾਲਾਂਕਿ ਇਸ ਮਸਲੇ ਤੇ ਬਹੁਤ ਸਾਰੇ ਲੋਕ ਨਾਖੁਸ਼ ਨੇ, ਬਹੁਤ ਸਾਰੇ ਲੋਕ ਜਾਤੀ ਆਧਾਰਿਤ ਜਨਗਣਨਾ ਦਾ ਵਿਰੋਧ ਵੀ ਕਰਦੇ ਨੇ। ਇਹ ਇੱਕ ਵੱਡੀ ਡਿਬੇਟ ਦਾ ਵਿਸ਼ਾ ਹੈ। ਬਹੁਤ ਖੁੱਲੇ ਮਨ ਦੇ ਨਾਲ ਔਰ ਖੁੱਲੇ ਦਿਲ ਦੇ ਨਾਲ ਔਰ ਬਿਨਾਂ ਕਿਸੇ ਭੇਦਭਾਵ ਤੋਂ ਖੁੱਲ ਕੇ ਓਪਨ ਡਿਬੇਟ, ਸਿਹਤਮੰਦ ਡਿਬੇਟ ਇਹਨਾਂ ਵਿਸ਼ਿਆਂ ਤੇ ਅਗਰ ਹੋਵੇ ਤੇ ਕੋਈ ਇਤਰਾਜ਼ ਨਹੀਂ। ਪਰ ਕਿਉਂਕਿ ਹੁਣ ਭਾਰਤ ਸਰਕਾਰ ਨੇ ਐਲਾਨ ਕਰ ਦਿੱਤਾ ਹੈ, ਸੋ ਮੈਨੂੰ ਲੱਗਦਾ ਜਦੋਂ ਜਨਸੰਖਿਆ ਜਦੋਂ ਜਨਗਣਨਾ ਹੋਣੀ ਹੈ ਤੇ ਇਹ ਨਵੇਂ ਅੰਕੜੇ ਵੀ ਇਸ ਜਨਗਣਨਾ ਤੋਂ ਬਾਅਦ ਦੇਸ਼ ਦੇ ਸਾਹਮਣੇ ਜ਼ਰੂਰ ਆ ਜਾਣਗੇ।
ਡੱਲਾ ਜੀ, ਗੱਲ ਨਵਜੋਤ ਸਿੰਘ ਸਿੱਧੂ ਦੀ ਕਰ ਲਈਏ ਤਾਂ ਕੱਲ ਜੋ ਹੈ ਨਵਜੋਤ ਸਿੰਘ ਸਿੱਧੂ ਨੇ ਆਪਣਾ ਨਵਾਂ ਸੋਸ਼ਲ ਮੀਡੀਆ ਤੇ ਚੈਨਲ ਜੋ ਹੈ ਖੋਲਣ ਦਾ ਐਲਾਨ ਕੀਤਾ ਹੈ, ਪਰ ਮੀਡੀਆ ਦੇ ਇੱਕ ਵੱਡੇ ਹਿੱਸੇ ਵਿੱਚ ਇਸ ਤਰੀਕੇ ਨਾਲ ਤੇ ਜੋ ਤਸਵੀਰ ਹੈ ਪੇਸ਼ ਕੀਤੀ ਜਾ ਰਹੀ ਹੈ ਕਿ ਜਿਵੇਂ ਨਵਜੋਤ ਸਿੰਘ ਸਿੱਧੂ ਹੁਣ ਕਦੇ ਸਿਆਸਤ ਵਿੱਚ ਆਉਣਗੇ ਹੀ ਨਹੀਂ। ਤੁਹਾਡੀ ਇਸ ਸਭ ਦੇ ਉੱਪਰ ਟਿੱਪਣੀ ਕੀ ਹੈ? ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਨਾ, ਜੋ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ, ਕੀ ਸੰਭਾਵਨਾਵਾਂ ਨੇ ਪੰਜਾਬ ਦੇ ਵਿੱਚ ਕਾਂਗਰਸ ਦੇ ਪੱਖੋਂ ਨਵਜੋਤ ਸਿੰਘ ਸਿੱਧੂ ਦੀਆਂ?
ਦੇਖੋ, ਨਵਜੋਤ ਸਿੰਘ ਸਿੱਧੂ ਨੇ ਕੱਲ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਉਹ ਨਿਸ਼ਚਿਤ ਤੌਰ ਦੇ ਉੱਤੇ ਉਹਨਾਂ ਦੀ ਪ੍ਰੋਫੈਸ਼ਨਲ ਜ਼ਿੰਦਗੀ ਦੇ ਨਾਲ ਸੰਬੰਧਿਤ ਸੀ। ਹਾਲਾਂਕਿ ਮੀਡੀਆ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਕਿਆਸ ਸੀ ਵੀ ਕੀ ਨਵਜੋਤ ਸਿੰਘ ਸਿੱਧੂ ਕਿਸੇ ਪਾਰਟੀ 'ਚ ਸ਼ਾਮਲ ਹੋਣਗੇ, ਉਹ ਕੋਈ ਵੱਖਰੀ ਪਾਰਟੀ ਬਣਾ ਲੈਣਗੇ। ਗੱਲਾਂ ਬਾਤਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਸਾਫ਼ ਕਰਤਾ ਕਿ ਉਹਨਾਂ ਦਾ ਜਿਹੜਾ ਸਟੈਂਡ ਹੈ ਉਹ ਕਾਂਗਰਸ ਪਾਰਟੀ ਦੇ ਨਾਲ ਹੀ ਹੈ। ਕਾਂਗਰਸ ਪਾਰਟੀ ਦੇ ਵੀ ਬਹੁਤ ਸਾਰੇ ਲੀਡਰ ਇਹ ਮਹਿਸੂਸ ਕਰ ਰਹੇ ਸੀ ਕਿ ਹੋ ਸਕਦਾ ਨਵਜੋਤ ਸਿੱਧੂ ਕਾਂਗਰਸ ਛੱਡ ਦੇਣ, ਉਹ ਕਿਸੇ ਹੋਰ ਪਾਰਟੀ 'ਚ ਚਲੇ ਜਾਣ। ਬਹੁਤ ਸਾਰੇ ਕਾਂਗਰਸ ਪਾਰਟੀ ਦੇ ਲੀਡਰ ਇੱਕ ਪੱਖੋਂ ਸੁੱਖ ਦਾ ਸਾਹ ਵੀ ਲੈ ਰਹੇ ਸੀ। ਉਹਨਾਂ ਨੂੰ ਲੱਗਦਾ ਸੀ ਕਿ ਅਗਰ ਨਵਜੋਤ ਸਿੰਘ ਸਿੱਧੂ ਕਾਂਗਰਸ ਛੱਡ ਦੇਣ ਤੇ ਉਹਨਾਂ ਦਾ ਸਤਾਈ ਦੇ ਵਿੱਚ ਰਾਹ ਸਾਫ਼ ਹੁੰਦਾ ਹੈ। ਅੱਜ ਵੀ ਭਾਵੇਂ ਨਵਜੋਤ ਸਿੰਘ ਸਿੱਧੂ ਨੇ ਆਪਣਾ ਸੋਸ਼ਲ ਮੀਡੀਆ ਚੈਨਲ ਬਣਾਉਣ ਦਾ ਐਲਾਨ ਕੀਤਾ, ਹਰ ਕਿਸੇ ਨੂੰ ਇੱਜ਼ਤ ਦੇ ਨਾਲ ਆਪਣੀ ਰੋਜ਼ੀ ਰੋਟੀ ਚਲਾਉਣ ਦਾ ਹੱਕ ਹੈ, ਪਰ ਨਵਜੋਤ ਸਿੱਧੂ ਇੱਕ ਬਹੁਤ ਵੱਡੇ ਬੁਲਾਰੇ ਨੇ, ਕ੍ਰਿਕਟ ਦੇ ਕਮੈਂਟੇਟਰ ਨੇ, ਪਰ ਕ੍ਰਿਕਟ ਦੀ ਦੁਨੀਆ ਦੇ ਵਿੱਚ ਜਿਹੜੀ ਕਮੈਂਟਰੀ ਹੈ, ਅਗਰ ਉਹ ਆਪਣੇ ਚੈਨਲ ਤੇ ਵੀ ਐਨਾਲਿਸਿਸ ਕ੍ਰਿਕਟ ਦੀ ਦੁਨੀਆ ਦੇ ਕਰਦੇ ਨੇ ਤੇ ਉਹਨਾਂ ਨੂੰ ਵੱਡੀ ਪ੍ਰਸਿੱਧੀ ਮਿਲ ਸਕਦੀ ਹੈ। ਉਂਝ ਉਹ ਆਪਣੇ ਖਿਆਲ ਸਾਂਝੇ ਕਰ ਸਕਦੇ ਨੇ ਔਰ ਉਹ ਜਿਹੜੇ ਉਤਸ਼ਾਹਵਰਧਕ ਵੀਡੀਓਜ਼ ਨੇ ਉਹ ਵੀ ਪਾ ਸਕਦੇ ਨੇ। ਅੱਜ ਕੱਲ ਇਹ ਫੈਸ਼ਨ ਵੀ ਹੈ, ਅੱਜ ਕੱਲ ਇਹ ਬਿਜ਼ਨਸ ਵੀ ਹੈ ਔਰ ਬਹੁਤ ਸਾਰੇ ਲੋਕ ਇਹਨੂੰ ਇੱਕ ਸਮਾਜਿਕ ਕੰਮ ਦੇ ਤੌਰ ਤੇ ਵੀ ਦੇਖਦੇ ਨੇ ਕਿ ਅਸੀਂ ਦੂਸਰਿਆਂ ਨੂੰ ਜਾਗਰੂਕ ਕਰਦੇ ਹਾਂ। ਸੋ ਸਾਰਿਆਂ ਦਾ ਵੱਖਰਾ ਵੱਖਰਾ ਨਜ਼ਰੀਆ ਹੈ, ਪਰ ਨਵਜੋਤ ਸਿੱਧੂ ਨੇ ਇਹ ਬਿਲਕੁਲ ਨਹੀਂ ਕਿਹਾ ਕਿ ਉਹ ਸਿਆਸਤ ਨਹੀਂ ਕਰਨਗੇ, ਉਹ ਸਿਆਸਤ ਛੱਡ ਦੇਣਗੇ। ਇੰਨੀ ਗੱਲ ਸਿਰਫ ਉਹਨਾਂ ਨੇ ਕਹੀ ਹੈ ਕਿ ਫੈਸਲਾ ਪੰਜਾਬ ਦੇ ਲੋਕ ਕਰਨਗੇ। ਮਤਲਬ ਕਿ ਨਵਜੋਤ ਸਿੰਘ ਸਿੱਧੂ ਨੇ ਸਿਆਸਤ ਤੋਂ ਸੰਨਿਆਸ ਨਹੀਂ ਲਿਆ। ਨਵਜੋਤ ਸਿੰਘ ਸਿੱਧੂ ਅੱਜ ਵੀ ਅਗਰ ਕਾਂਗਰਸ ਪਾਰਟੀ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਉਂਦੀ ਹੈ ਤੇ ਮੈਨੂੰ ਲੱਗਦਾ ਹੈ ਨਵਜੋਤ ਸਿੰਘ ਸਿੱਧੂ ਖੁਸ਼ੀ-ਖੁਸ਼ੀ ਮੁੱਖ ਮੰਤਰੀ ਦੇ ਚਿਹਰੇ ਨੂੰ ਸਵੀਕਾਰ ਕਰਨਗੇ, ਅਗਰ ਉਹਨਾਂ ਨੂੰ ਬਣਾਇਆ ਜਾਂਦਾ ਤਾਂ। ਪਰ ਅਗਰ ਮੁੱਖ ਮੰਤਰੀ ਦਾ ਚਿਹਰਾ ਕਾਂਗਰਸ ਉਹਨਾਂ ਨੂੰ ਨਹੀਂ ਬਣਾਉਂਦੀ, ਫਿਰ ਹੋ ਸਕਦਾ ਕਿ ਨਵਜੋਤ ਸਿੰਘ ਸਿੱਧੂ ਦੁਬਾਰਾ ਸਿਆਸਤ ਦੇ ਵਿੱਚ ਨਾ ਉਤਰਨ, ਕਿਉਂਕਿ ਉਹ ਸਾਫ਼ ਤੌਰ ਤੇ ਮੰਨਦੇ ਨੇ ਕਿ ਮੌਜੂਦਾ ਪ੍ਰਬੰਧਾਂ ਦੇ ਵਿੱਚ ਅਗਰ ਪੰਜਾਬ ਨੂੰ ਤਰੱਕੀ ਦੇਣੀ ਹੈ, ਕਾਮਯਾਬ ਕਰਨਾ ਹੈ, ਤੇ ਇੱਕ ਅਜਿਹਾ ਮੁੱਖ ਮੰਤਰੀ ਹੀ ਪੰਜਾਬ ਨੂੰ ਪਟੜੀ ਤੇ ਲਿਆ ਸਕਦਾ ਹੈ ਜਿਹੜਾ ਦਲੇਰੀ ਨਾਲ ਫੈਸਲੇ ਲਵੇ, ਜਿਹਦੇ ਕੋਲੇ ਵਿਜ਼ਨ ਹੋਵੇ। ਔਰ ਪਿਛਲੇ ਸਮਿਆਂ 'ਚ ਨਵਜੋਤ ਸਿੱਧੂ ਨੇ ਕਈ ਵਾਰ ਕਿਹਾ ਕਿ ਜਦੋਂ ਉਹ ਮੰਤਰੀ ਵੀ ਰਹੇ ਤੇ ਉਹ ਕੁਝ ਨਹੀਂ ਕਰ ਪਾਏ। ਜਿਹੜਾ ਕੁਝ ਉਹਨਾਂ ਨੇ ਕੀਤਾ ਆਪਣੇ ਦਮ ਤੇ ਕੀਤਾ। ਉਹਨਾਂ ਨੇ ਕਈ ਪਾਲਿਸੀਆਂ ਬਣਾਈਆਂ, ਸ਼ਰਾਬ ਦੀ ਪਾਲਿਸੀ ਬਣਾ ਕੇ ਦਿੱਤੀ, ਮਾਈਨਿੰਗ ਦੀ ਪਾਲਿਸੀ ਬਣਾ ਕੇ ਦਿੱਤੀ। ਸੋ ਉਹਨਾਂ ਨੇ ਪਾਲਿਸੀਆਂ ਕਈ ਬਣਾਈਆਂ, ਪਰ ਉਹ ਸਰਕਾਰਾਂ ਨੇ ਲਾਗੂ ਨਹੀਂ ਕੀਤੀਆਂ। ਅੱਜ ਵੀ ਪੰਜਾਬ 'ਚ ਸ਼ਰਾਬ ਦਾ ਕਾਰੋਬਾਰ ਪ੍ਰਾਈਵੇਟ ਹੱਥਾਂ 'ਚ ਹੈ, ਰੇਤੇ ਦਾ ਕਾਰੋਬਾਰ ਪ੍ਰਾਈਵੇਟ ਹੱਥਾਂ 'ਚ ਹੈ, ਸ਼ਰਾਬ ਮਹਿੰਗੀ ਬਹੁਤ ਜ਼ਿਆਦਾ ਹੈ, ਪ੍ਰਾਈਵੇਟ ਠੇਕੇਦਾਰਾਂ ਨੂੰ ਕਮਾਈ ਹੈ, ਸਰਕਾਰ ਨੂੰ ਓਨੀ ਕਮਾਈ ਨਹੀਂ। ਔਰ ਰੇਤੇ 'ਚ ਅੱਜ ਵੀ ਮਾਫੀਆ ਹੈ, ਇਹ ਇਹ ਸਾਰਾ ਪੰਜਾਬ ਇਹਨਾਂ ਗੱਲਾਂ ਨੂੰ ਜਾਣਦਾ ਹੈ। ਔਰ ਲਗਾਤਾਰ ਰੇਤੇ 'ਚੋਂ ਪੰਜਾਬ ਨੂੰ ਓਨੀ ਕਮਾਈ ਨਹੀਂ ਹੋਈ ਜਿੰਨੀ ਕੇਜਰੀਵਾਲ ਸਾਹਿਬ ਨੇ ਕਿਹਾ ਸੀ। ਸੋ ਪੰਜਾਹ ਹਜ਼ਾਰ ਕਰੋੜ ਜਿਹੜਾ ਕੇਜਰੀਵਾਲ ਸਾਹਿਬ ਨੇ ਬਚਾ ਕੇ ਪੰਜਾਬ ਨੂੰ ਦੇਣਾ ਸੀ, ਉਹ ਅੱਜ ਤੱਕ ਮਿਲਿਆ ਨਹੀਂ। ਸੋ ਇਸ ਕਰਕੇ ਜਿਹੜੀ ਨਵਜੋਤ ਸਿੰਘ ਸਿੱਧੂ ਦੀ ਗੱਲ ਹੈ, ਨਵਜੋਤ ਸਿੰਘ ਸਿੱਧੂ ਇਸ ਗੱਲ ਤੇ ਸਟੈਂਡ ਲੈ ਕੇ ਖੜੇ ਨੇ ਕਿ ਅਗਰ ਕਾਂਗਰਸ ਪਾਰਟੀ ਬੁਲਾਏਗੀ ਫਿਰ ਆਉਣਗੇ, ਕਿਉਂਕਿ ਕਾਂਗਰਸ ਦੇ ਲੀਡਰਾਂ ਨੇ ਉਹਨਾਂ ਨੂੰ ਪ੍ਰਚਾਰ ਕਰਨ ਤੋਂ ਰੋਕਿਆ ਸੀ, ਜਿਸ ਤੋਂ ਬਾਅਦ ਉਹ ਆਪਣੀ ਕਮੈਂਟਰੀ ਕਰਨ ਚਲੇ ਗਏ, ਆਪਣੇ ਪ੍ਰੋਫੈਸ਼ਨ 'ਚ ਚਲੇ ਗਏ। ਹੁਣ ਸਵਾਲ ਇਹ ਹੈ ਕਿ ਨਵਜੋਤ ਸਿੱਧੂ ਕਹਿੰਦੇ ਨੇ ਕਿ ਅਗਰ ਪੰਜਾਬ 'ਚ ਅਜਿਹਾ ਮੁੱਖ ਮੰਤਰੀ ਆਉਂਦਾ ਜਿਹਨੂੰ ਫੈਸਲੇ ਲੈਣ ਦੀ ਛੁੱਟ ਮਿਲਦੀ ਹੈ, ਖੁੱਲ੍ਹ ਮਿਲਦੀ ਹੈ, ਉਹੀ ਪੰਜਾਬ ਦੀ ਤਰੱਕੀ ਕਰਾ ਸਕਦਾ ਹੈ। ਅਗਰ ਦਿੱਲੀ ਤੋਂ ਮੁੱਖ ਮੰਤਰੀ ਕੰਟਰੋਲ ਰਹਿਣਗੇ ਪੰਜਾਬ ਦੀ ਭਾਵਨਾ ਨੂੰ ਬਿਨਾਂ ਸਮਝੇ ਅਗਰ ਮੁੱਖ ਮੰਤਰੀਆਂ ਤੋਂ ਫੈਸਲੇ ਕਰਾਏ ਜਾਣਗੇ, ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ। ਸੋ ਇਸ ਕਰਕੇ ਮੁੱਖ ਮੰਤਰੀ ਦੇ ਤੌਰ ਤੇ ਅਗਰ ਨਵਜੋਤ ਸਿੱਧੂ ਨੂੰ ਅੱਗੇ ਕੀਤਾ ਜਾਂਦਾ ਹੈ ਤੇ ਉਹ ਜ਼ਰੂਰ ਸਿਆਸਤ ਦੇ ਵਿੱਚ ਮੁੜਨਗੇ। ਉਂਝ ਵੀ ਅੱਜ ਵੀ ਨਵਜੋਤ ਸਿੰਘ ਸਿੱਧੂ ਸਿਆਸਤ ਦੇ ਵਿੱਚ ਇੱਕ ਬੇਦਾਗ ਚਿਹਰਾ ਹੈ। ਔਰ ਜੇ ਅਸੀਂ ਸਤਾਈ ਦੇ ਮੁੱਖ ਮੰਤਰੀ ਚਿਹਰਿਆਂ ਦੀ ਗੱਲ ਕਰਦੇ ਹਾਂ, ਅਗਰ ਭਗਵੰਤ ਮਾਨ ਆਪ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਹੈ, ਅਗਰ ਬੀਜੇਪੀ ਵੱਲੋਂ ਕੋਈ ਵੀ ਮੁੱਖ ਮੰਤਰੀ ਦਾ ਚਿਹਰਾ ਹੈ, ਬਹੁਤੇ ਚਿਹਰੇ ਸਪਸ਼ਟ ਨਹੀਂ, ਪਰ ਨਵਜੋਤ ਸਿੰਘ ਸਿੱਧੂ ਅੱਜ ਵੀ ਮੁੱਖ ਮੰਤਰੀ ਦੇ ਚਿਹਰੇ ਦਾ ਦਾਅਵੇਦਾਰ ਹੈ। ਅਗਰ ਕਾਂਗਰਸ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਉਂਦੀ ਹੈ ਤੇ ਕਾਂਗਰਸ ਨਵਜੋਤ ਸਿੱਧੂ ਦੇ ਸਿਰ ਤੇ ਪੰਜਾਬ 'ਚ ਅੱਗੇ ਵੱਧ ਸਕਦੀ ਹੈ, ਪਰ ਫੈਸਲਾ ਕਾਂਗਰਸ ਨੇ ਕਰਨਾ ਹੈ। ਉਂਝ ਕਾਂਗਰਸ 'ਚ ਮੁੱਖ ਮੰਤਰੀ ਦੇ ਚਿਹਰੇ ਦੇ ਦਾਅਵੇਦਾਰ ਬਹੁਤ ਨੇ। ਹਾਲ ਦੇ ਦਿਨਾਂ 'ਚ ਇਹ ਸੰਭਾਵਨਾ ਵੀ ਘੱਟ ਹੈ ਕਿ ਕਾਂਗਰਸ ਦੀ ਹਾਈ ਕਮਾਂਡ ਇਹਨਾਂ ਸਾਰੇ ਲੀਡਰਾਂ ਦੀ ਜਿਹੜੀ ਜਿਹੜੀ ਦੌੜ ਹੈ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਜਾਂ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ, ਉਹਨਾਂ ਦੀ ਦੌੜ ਦੇ ਵਿੱਚੋਂ ਨਵਜੋਤ ਸਿੰਘ ਸਿੱਧੂ ਨੂੰ ਉਹ ਮੁੱਖ ਮੰਤਰੀ ਦਾ ਚਿਹਰਾ ਲਾਵੇ, ਜੋ ਸਥਿਤੀਆਂ ਨੇ। ਪਰ ਅਗਰ ਕਾਂਗਰਸ ਅਜਿਹਾ ਫੈਸਲਾ ਕਰਦੀ ਹੈ ਤੇ ਇਹ ਫੈਸਲਾ ਕਾਂਗਰਸ ਲਈ ਚੰਗਾ ਸਾਬਤ ਹੋ ਸਕਦਾ ਹੈ, ਕਿਉਂਕਿ ਮੌਜੂਦਾ ਸਮੇਂ ਦੇ ਵਿੱਚ ਜਿਹੜੇ ਮੁੱਖ ਮੰਤਰੀ ਦੇ ਚਿਹਰੇ ਨੇ ਕਾਂਗਰਸ ਦੇ ਵਿੱਚ, ਉਹਨਾਂ ਦੇ ਵਿੱਚੋਂ ਕਈ ਪਰਖੇ ਜਾ ਚੁੱਕੇ ਨੇ। ਸੋ ਫੈਸਲਾ ਕਾਂਗਰਸ ਪਾਰਟੀ ਨੇ ਕਰਨਾ ਹੈ, ਪਰ ਜਿੱਥੋਂ ਤੱਕ ਗੱਲ ਨਵਜੋਤ ਸਿੰਘ ਸਿੱਧੂ ਦੀ ਹੈ, ਇਹ ਬੇਨਤੀ ਜ਼ਰੂਰ ਨਵਜੋਤ ਸਿੰਘ ਸਿੱਧੂ ਨੂੰ ਕੀਤੀ ਜਾ ਸਕਦੀ ਹੈ ਕਿ ਅਗਰ ਕਾਂਗਰਸ ਮੁੱਖ ਮੰਤਰੀ ਦਾ ਚਿਹਰਾ ਤੁਹਾਨੂੰ ਨਹੀਂ ਬਣਾਉਂਦੀ, ਅਗਰ ਕੋਈ ਹੋਰ ਪੰਜਾਬ 'ਚ ਵੱਡੀ ਪਾਰਟੀ ਤੁਹਾਨੂੰ ਮੁੱਖ ਮੰਤਰੀ ਦੇ ਚਿਹਰੇ ਦੀ ਪੇਸ਼ਕਸ਼ ਕਰਦੀ ਹੈ ਤੇ ਪੰਜਾਬ ਹਿੱਤ 'ਚ ਤੁਹਾਨੂੰ ਸਵੀਕਾਰ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਨਵਜੋਤ ਸਿੱਧੂ ਅੱਜ ਵੀ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਪੰਜਾਬ ਕੋਲੇ ਇੱਕ ਚੰਗਾ ਉਪਲਬਧ ਚਿਹਰਾ ਮੌਜੂਦ ਹੈ। ਬਾਕੀ ਭਵਿੱਖ ਤੈਅ ਕਰੇਗਾ ਕਿ ਸਿਆਸਤ ਕਿਸ ਪਾਸੇ ਤੁਰਦੀ ਹੈ। ਕੀ ਅਗਰ ਕਾਂਗਰਸ ਨਵਜੋਤ ਸਿੱਧੂ ਨੂੰ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਸੱਦਾ ਨਹੀਂ ਦਿੰਦੀ, ਕੀ ਕੋਈ ਹੋਰ ਪਾਰਟੀ ਉਹਨਾਂ ਨੂੰ ਬੁਲਾਉਂਦੀ ਹੈ ਜਾਂ ਨਹੀਂ, ਇਹਦੇ ਉੱਪਰ ਵੀ ਬਹੁਤ ਕੁਝ ਨਿਰਭਰ ਕਰੇਗਾ ਨਵਜੋਤ ਸਿੰਘ ਸਿੱਧੂ ਦੀ ਭਵਿੱਖ ਦੀ ਸਿਆਸਤ ਤੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਮੌਜੂਦਾ ਜੋ ਪੰਜਾਬ ਦੀ ਸਿਆਸਤ ਦੇ ਉੱਪਰ ਖਾਸ-ਖਾਸ ਖਬਰਾਂ ਚੱਲ ਰਹੀਆਂ ਨੇ, ਸਭ ਦੇ ਉੱਪਰ ਤੁਸੀਂ ਵਿਸਥਾਰ ਦੇ ਵਿੱਚ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।